Welcome back on my YouTube channel Bhangu Vlog. ਅੱਜ ਮੈਂ ਬਲੌਗ ਦੀ ਸ਼ੁਰੂਆਤ ਕਰ ਰਹੀ ਹਾਂਗੀ ਈਵਨਿੰਗ ਤੋਂ। ਮੈਂ ਕੱਲ੍ਹ ਇੱਥੋਂ ਬਲੌਗ the and ਕੀਤਾ ਸੀਗਾ ਪਹਿਲਾਂ ਵਾਲੇ ਦਾ, ਤੇ ਇੱਥੋਂ ਹੀ ਮੈਂ ਨਵਾਂ ਸਟਾਰਟ ਕਰ ਲਿਆ ਸੀਗਾ। ਮੈਂ ਲੱਗੀ ਸੀਗੀ ਅੱਜ ਗੋਭੀ ਦੀ ਸਬਜ਼ੀ ਕੱਟਣ, ਤੇ ਪਹਿਲਾਂ ਕਲੀਨਿੰਗ ਵਗੈਰਾ ਕੀਤੀ ਸੀਗੀ। ਉਸ ਤੋਂ ਬਾਅਦ ਮੈਂ ਸੋਚਿਆ ਵੀ ਹੁਣ ਸਬਜ਼ੀ ਦੀ ਵੀ ਤਿਆਰੀ ਕਰਕੇ ਰੱਖਦਾਂ, ਕਿਉਂਕਿ ਸ਼ਾਮ ਹੋ ਗਈ ਸੀਗੀ, 4:30 ਹੋ ਗਏ ਸੀਗੇ ਇੱਥੇ। ਤੇ ਗੋਭੀ ਫਟਾਫਟ ਕੱਟ ਕੇ ਮੈਂ ਇੱਕ ਦੋ ਆਲੂ ਪਾਏ ਸੀਗੇ ਬਸ, ਅਨੀਅਨ। ਮੈਂ ਸਿੰਪਲ ਬਣਾਉਣੀ ਹੁੰਦੀ ਹਾਂ ਕੋਈ ਵੀ ਸਬਜ਼ੀ ਹੈਗੀ। ਤੇ ਇਹ ਚੰਗੀ ਤਰ੍ਹਾਂ ਕੱਟਣ ਤੋਂ ਬਾਅਦ ਮੈਂ ਦੇਖ ਦੇਖ ਕੇ ਕੱਟ ਰਹੀ ਸੀ ਕਿ ਵਿੱਚ ਕੋਈ ਸਨੇਲ ਵਗੈਰਾ ਨਾ ਹੋਵੇ, ਕਿਉਂਕਿ ਕਈ ਵਾਰੀ ਨਾ ਇੰਡੀਆ 'ਚ ਤਾਂ ਆਪਣੇ ਹੁੰਦੀਆਂ ਹੁੰਦੀਆਂ ਸੀ, ਬਟ ਇੱਥੇ ਮੈਂ ਕਦੇ ਦੇਖੀ ਤਾਂ ਨਹੀਂ। ਕਿੰਨੀ ਵਾਰੀ ਗੋਭੀ ਬਣਾ ਲਈਏ, ਮਤਲਬ 2 ਸਾਲ ਹੋ ਗਏ ਹੁਣ ਗੋਭੀ ਬਣਾਉਂਦਿਆਂ ਨੂੰ, ਤੇ ਕਦੇ ਵੀ ਐਵੇਂ ਦਾ ਕੁਛ ਆਇਆ ਨਹੀਂ ਵਿੱਚ। ਪਰ ਫਿਰ ਵੀ ਮੈਨੂੰ ਡਾਊਟ ਹੁੰਦਾ ਹੈਗਾ, ਮੈਂ ਤਾਂ ਦੇਖ ਦੇਖ ਕੇ ਕੱਟਦੀ ਹੁੰਦੀ ਆਂਗੀ। ਆਲੂ ਮੈਂ ਜਿਹੜੇ ਸੀਗੇ ਅਲੱਗ ਬਾਸਕਟ ਦੇ ਵਿੱਚ ਪਾਏ ਸੀਗੇ, ਹੁਣ ਗੋਭੀ ਅਲੱਗ ਦੇ ਵਿੱਚ, ਕਿਉਂਕਿ ਗੋਭੀ ਹੈ ਜਿਹੜੀ ਉਹ ਥੋੜ੍ਹਾ ਬਾਅਦ ਚੋਂ ਪਾਉਣੀ ਹੁੰਦੀ, ਆਲੂ ਪਹਿਲਾਂ ਯਾਨੀ ਕਿ ਆਪਾਂ ਨੇ ਪਕਾਉਣੇ ਹੁੰਦੇ ਨੇਗੇ। ਜੇ ਆਲੂ ਪਹਿਲਾਂ ਨਾ ਪਕਾਈਏ ਤਾਂ ਥੋੜ੍ਹੇ ਕੱਚੇ ਰਹਿ ਜਾਂਦੇ ਨੇਗੇ, ਇਸ ਕਰਕੇ, ਕਿਉਂਕਿ ਗੋਭੀ ਦੇ ਨਾਲ ਦੀ ਨਾਲ ਉਹ ਤਾਂ ਬਣ ਹੀ ਜਾਣੀ ਹੁੰਦੀ ਆ ਭਾਫ ਜਿਹੀ ਨਾਲ, ਤੇ ਆਲੂਆਂ ਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਰਿਝਾਉਣਾ ਪੈਂਦਾ ਹੈਗਾ। ਇਸ ਕਰਕੇ ਮੈਂ ਇਹਨਾਂ ਦੋਨੇ ਚੀਜ਼ਾਂ ਨੂੰ ਅਲੱਗ-ਅਲੱਗ ਹੀ ਕੱਟਦੀ ਹੁੰਦੀ ਹਾਂ ਹਮੇਸ਼ਾ, ਕਦੇ ਵੀ ਮੈਂ ਇਹਨਾਂ ਨੂੰ ਇਕੱਠਾ ਨਹੀਂ ਕੱਟਦੀ। ਕਈ ਹੁੰਦੇ ਆ ਵੀ ਆਪਾਂ ਇਕੱਠੇ ਵੀ ਕਰਦੇ ਨੇਗੇ, ਬਟ ਮੈਂ ਹਮੇਸ਼ਾ ਅਲੱਗ-ਅਲੱਗ ਕੱਟ ਕੇ ਹੀ ਬਣਾਉਂਦੀ ਹੁੰਦੀ ਆਂਗੀ। ਕਰਕੇ ਦੋਨਾਂ ਨੂੰ ਅਲੱਗ-ਅਲੱਗ ਧੋ ਕੇ ਰੱਖ ਲੈਂਦੀ ਹੁੰਦੀ ਹੈਗੀ। ਤੇ ਅਨੀਅਨ ਵੀ ਮੈਂ ਨਾਲ ਦੀ ਨਾਲ ਕੱਟ ਲਿਆ, ਕਿਉਂਕਿ ਤੜਕੇ ਦੇ ਲਈ। ਇਸ ਕਰਕੇ ਅਨੀਅਨ ਇੱਥੇ ਬਹੁਤ ਜ਼ਿਆਦਾ ਕੌੜੇ ਨੇਗੇ। ਆਹ ਸੈਂਟਰ ਵਾਲਾ ਪਾਰਟ ਮੈਂ ਹਮੇਸ਼ਾ ਹੀ ਕੱਢਦੀ ਹੁੰਦੀ ਹਾਂ, ਚਾਹੇ ਕੋਈ ਵੀ ਸਬਜ਼ੀ ਬਣਾਉਣੀ ਹੋਵੇ। ਮੈਂ ਕਿਹਾ ਮੈਂ ਅਨੀਅਨ ਛਿੱਲ ਕੇ ਰੱਖਤਾ ਤੇ ਆਲੂ ਨੂੰ ਕੱਟਣ ਦੀ ਤਿਆਰੀ ਕਰਨ ਲੱਗ ਗਈ। ਮੈਂ ਕਿਹਾ ਵੀ ਕੱਟ ਹੀ ਦੇਵਾਂ ਹੁਣ ਫਟਾਫਟ, ਕਿਉਂਕਿ ਮੈਨੂੰ ਇਹ ਸੀਗਾ ਵੀ ਕਿਤੇ ਪਵਿੱਤਰ ਨਾ ਉੱਠ ਜੇ। ਉਹ ਜਿੰਨਾ ਟਾਈਮ ਸੌਂਦੀ ਹੈ, ਫਿਰ ਮੈਨੂੰ ਉਹ ਟਾਈਮ ਦਾ ਉਨਾ ਐਂ ਹੋ ਜਾਂਦਾ ਗਾ ਵੀ ਜਲਦੀ ਹੈ ਨਾ ਕੰਮ ਆਪਦੇ ਖਤਮ ਕਰ ਲਵਾਂ, ਇਸ ਕਰਕੇ। ਸਾਰਾ ਸਮਾਨ ਮੈਂ ਧੋ ਕੇ ਰੱਖ ਲਿਆ, ਆਲੂ ਧੋ ਲਿਆ, ਗੋਭੀ ਵੀ ਧੋ ਲਈ ਕੱਟ ਕੇ ਤੇ ਅਨੀਅਨ। ਬਸ ਹੁਣ ਮੈਂ ਇਹਦੇ ਵਿੱਚ ਆਇਲ ਪਾ ਕੇ ਤੜਕਾ ਲਾਉਣਾ ਹੈਗਾ। ਇੱਥੇ ਜੀਰਾ ਵਗੈਰਾ ਪਿਆ ਹੈਗਾ। ਸਭ ਤੋਂ ਪਹਿਲਾਂ ਆਇਲ, ਇਹਨੂੰ ਥੋੜ੍ਹਾ ਜਿਹਾ ਗਰਮ ਹੋਣ ਦਿੰਦੇ ਹਾਂ। ਹੁਣ ਇਹਦੇ ਵਿੱਚ ਪਾਤਾ ਮੈਂ ਜੀਰਾ। ਅਨੀਅਨ, ਹੁਣ ਮੈਂ ਪਾਤੇ ਆਲੂ। ਇਹਦੇ ਵਿੱਚ ਮੈਂ ਪਾਤਾ ਹੈ ਥੋੜ੍ਹਾ ਜਿਹਾ ਨਮਕ, ਕਿਉਂਕਿ ਨਮਕ ਦੇ ਨਾਲ ਨਾ ਜਲਦੀ ਸਬਜ਼ੀ ਗਲ ਜਾਂਦੀ ਹੈ। ਮੈਂ ਕਈ ਵਾਰੀ ਪਾ ਦਿੰਦੀ ਹਾਂ, ਕਈ ਵਾਰੀ ਨਹੀਂ ਪਾਉਂਦੀ, ਇਹ ਜ਼ਰੂਰੀ ਨਹੀਂ ਹੈਗਾ ਮੈਂ ਹਰ ਵਾਰੀ ਪਹਿਲਾਂ ਹੀ ਪਾਉਣਾ ਹੁੰਦਾ ਹੈਗਾ। ਮੈਂ ਨਾਲ ਦੀ ਨਾਲ ਚੱਕ ਲਿਆ ਆਟਾ। ਮੈਂ ਕਿਹਾ ਵੀ ਜਿੰਨੇ ਟਾਈਮ 'ਚ ਆਲੂ ਬਣਦੇ ਨੇ, ਮੈਂ ਓਨੇ ਟਾਈਮ ਆਟਾ ਗੁੰਨਦਾ। ਮੈਂ ਗੋਭੀ ਪਹਿਲਾਂ ਪਾਤੀ ਸੀ, ਉਦੋਂ ਮੈਂ ਸ਼ੂਟ ਨਹੀਂ ਕੀਤਾ ਸੀ। ਸਬਜ਼ੀ ਦੇਖੋ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈਗੀ, ਬਹੁਤ ਟੇਸਟੀ ਬਣੀ ਸੀਗੀ। ਹੈਲੋ ਜੀ, ਸਤਿ ਸ਼੍ਰੀ ਅਕਾਲ, welcome back on my YouTube channel Bhangu Vlog। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਮੈਂ ਹੋਣ ਲੱਗੀ ਆਂਗੀ ਰੈਡੀ ਕੰਮ ਤੇ ਜਾਣ ਦੇ ਲਈ। ਸਵੇਰੇ ਸਵੇਰੇ ਰੋਟੀਆਂ ਬਣਾ ਲਈਆਂ ਸੀਗੀਆਂ, ਚਾਹ ਪੀ ਪੂ ਕੇ ਹੁਣ ਬਸ ਰੋਟੀ ਮੈਂ ਖਾਊਂਗੀ ਬਾਅਦ ਚੋਂ। ਪਹਿਲਾਂ ਮੈਂ ਕਿਹਾ ਵੀ ਕੱਪੜੇ ਪ੍ਰੈਸ ਕਰ ਲਵਾਂ। ਪਵਿੱਤਰ ਵੀ ਅੱਜ ਤਾਂ ਉੱਠ ਗਈ ਹੈ ਜਲਦੀ। ਪਵਿੱਤਰ, ਪਵਿੱਤਰੇ, ਕਾਕੇ, ਹੈਲੋ ਕਰੀ ਕਾਕੇ, ਕਾਕੂ। ਪਵਿੱਤਰ ਤਾਂ ਲੱਗ ਰਹੀ ਹੈ ਕਿ ਖੇਡਣ। ਮੈਂ ਓਨੇ ਟਾਈਮ 'ਚ ਕਰ ਲੈਂਦੀ ਹੈਗੀ ਪ੍ਰੈਸ ਆਪਦੀ ਡਰੈਸ ਦੀ। ਇਹ ਸ਼ਰਟ ਹੈ ਜਿਹੜੀ ਮੈਂ ਕੱਲ੍ਹ ਪ੍ਰੈਸ ਕਰਨੀ ਭੁੱਲ ਗਈ ਸੀਗੀ, ਕੱਲ੍ਹ ਇਹ ਧੋਤੀ ਸੀਗੀ। ਮੈਨੂੰ ਇਹ ਸੀਗਾ ਵੀ ਚਲ ਮੈਂ ਮਾਰਨਿੰਗ ਜਾਣ ਵੇਲੇ ਪ੍ਰੈਸ ਕਰ ਲੂੰਗੀ, ਇਸ ਕਰਕੇ ਮੈਂ ਹੁਣ ਪ੍ਰੈਸ ਕਰਨ ਲੱਗ ਗਈ ਸੀ। ਪ੍ਰੈਸ ਕਰਨ ਤੇ ਚਲ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਮਿੰਟਾਂ 'ਚ ਹੀ ਹੋ ਜਾਂਦੀ ਹੈਗੀ, ਕਿਉਂਕਿ ਨਾਲ ਦੀ ਨਾਲ ਹੀ ਕਰਨੀ ਹੁੰਦੀ ਹੈ ਹਰੇਕ ਕੱਪੜੇ ਦੀ ਜਦੋਂ ਪਾਉਣਾ ਹੁੰਦਾ ਹੈਗਾ। ਇੱਥੇ ਐਂ ਤਾਂ ਹੁੰਦਾ ਨਹੀਂ ਟਾਈਮ ਵੀ ਆਪਾਂ ਪਹਿਲਾਂ ਕਰਕੇ ਰੱਖ ਲਾਂਗੇ। ਸਮ ਟਾਈਮ ਚਲੋ ਇੱਕ ਅੱਧੇ ਤੇ ਹੋ ਵੀ ਜਾਂਦੀ ਹੈਗੀ, ਪਰ ਇੱਥੇ ਮੈਂ ਜਿਹੜਾ ਗਾ ਟਾਈਮ 'ਤੇ ਕਰ ਰਹੀ ਸੀਗੀ। ਪਵਿੱਤਰ ਉੱਧਰ ਖੇਡੀ ਜਾਂਦੀ ਸੀਗੀ, ਤਾਂ ਕਰਕੇ ਮੈਂ ਸੋਚਿਆ, ਮੈਂ ਕਿਹਾ ਚੱਲ ਸ਼ੁਕਰ ਇਹ ਪਈ ਹੈਗੀ, ਓਨੇ ਟਾਈਮ 'ਚ ਮੈਂ ਆਪਦਾ ਕੰਮ ਨਿਬੇੜ ਲਵਾਂ। ਸ਼ਰਟ ਮੈਂ ਕਰ ਲਈ ਹੈਗੀ ਪ੍ਰੈਸ, ਪਰ ਇਹਦੇ ਉੱਤੇ ਨਾ ਛੋਟੇ ਛੋਟੇ ਲੂੰ ਜਿਹੇ ਲੱਗੇ ਹੋਏ ਨੇਗੇ, ਮਤਲਬ ਜਦੋਂ ਕੱਪੜੇ ਧੋਣੇ ਧੋਣੇ ਉਦੋਂ ਲੱਗ ਜਾਂਦੇ ਨੇ ਛੋਟੇ ਛੋਟੇ ਜਿਹੇ। ਤੇ ਮੈਂ ਤੁਹਾਨੂੰ ਨੇੜੇ ਆ ਕੇ ਦਿਖਾਉਂਦੀ ਆਹ ਦੇਖੋ, ਇਹਦੇ ਵਿੱਚ ਦਿਖ ਰਹੇ ਹੋਣੇ ਇੱਦਾਂ ਜੇ ਥੋੜ੍ਹੇ ਥੋੜ੍ਹੇ ਜਿਹੇ ਲੱਗੇ ਹੋਏ ਨੇਗੇ। ਇਹਨਾਂ ਨੂੰ ਹੁਣ ਕਰਦੀ ਹਾਂ ਮੈਂ ਸਾਫ਼। ਇਹਦੀ ਹੈਲਪ ਦੇ ਨਾਲ ਜਿਹੜਾ ਉਹ ਮੈਂ ਪੂਰੀ ਸ਼ਰਟ ਹੈ ਜਿਹੜੀ ਉਹ ਸਾਫ਼ ਕਰ ਲੂੰਗੀ। ਇਹਨੂੰ ਇੱਦਾਂ ਘਸਾ ਦਿਓ, ਸਾਰੀ ਸ਼ਰਟ ਸਾਫ਼ ਹੋ ਜਾਂਦੀ ਹੈ, ਬਿਲਕੁਲ ਕਲੀਨ ਹੋ ਗਿਆ। ਦੇਖੋ, ਦੇਖੋ, ਇੰਨੀ ਕੁ ਜਗ੍ਹਾ ਕਲੀਨ ਕੀਤੀ ਹੈ ਹਲੇ ਤਾਂ ਮੈਂ। ਆਹ ਲਓ, ਇਹ ਸਾਰੇ ਜਿੰਨੇ ਵੀ ਲੂੰ ਵਗੈਰਾ ਹੁੰਦੇ ਨੇ, ਚਾਹੇ ਉਹ ਸ਼ਾਲ ਵਗੈਰਾ, ਕੋਟੀਆਂ ਵਗੈਰਾ ਤੇ ਲੱਗ ਜਾਣ, ਉਹਨਾਂ ਨੂੰ ਐਵੇਂ ਸਾਫ਼ ਕਰ ਦਿੰਦਾ ਹੈ।
ਬਸ ਇਹਨੂੰ ਐਂ ਘੁਮਾਈ ਜਾਓ ਇਹਦੇ ਉੱਪਰ। ਆਹ ਸਾਰਾ ਫਿਰ ਇਹਨੂੰ ਉਤਾਰ ਦਿੰਨੇ ਆ, ਮਤਲਬ ਜਦੋਂ ਇਹ ਖਰਾਬ ਹੋ ਜਾਂਦਾ ਹੈਗਾ। ਅੱਗੇ ਅੱਗੇ ਪੇਪਰ ਜਿਹਾ ਹੀ ਲੱਗਿਆ ਹੁੰਦਾ ਇਹਦੇ ਵਿੱਚ ਗੂੰਦ ਜੀ ਵਾਲਾ। ਆ ਦੇਖੋ ਜਿਵੇਂ ਕਿ ਪਿੱਛੇ ਬਾਹਲੇ ਜ਼ਿਆਦੇ ਲੱਗੇ ਹੋਏ ਨੇਗੇ, ਵਾਈਟ ਵਾਈਟ ਜੇ, ਕਿੰਨੇ ਲੂੰ ਜੇ ਨੇਗੇ। ਇਹ ਸਾਰੇ ਬਿਲਕੁਲ ਕਲੀਨ ਹੋ ਜਾਣਗੇ। ਆ ਦੇਖੋ, ਬਿਲਕੁਲ ਕਲੀਨ ਹੋ ਗਿਆ, ਸਾਫ਼ ਹੋ ਗਿਆ ਜਮਾ। ਕਿੱਥੇ ਪਹਿਲਾਂ ਇਹਦੇ ਉੱਤੇ ਇੰਨੇ ਲੂੰ ਜੇ ਲੱਗੇ ਹੋਏ ਸੀ, ਜਿਹੜਾ ਮਾੜਾ ਮੋਟਾ ਰਹਿ ਗਿਆ, ਹੁਣ ਮੈਂ ਕਰ ਹੀ ਦਿੰਦੀ ਆਂਗੀ। ਕੋਈ ਕੋਈ ਜੇ ਰਹਿ ਗਿਆ। ਲਓ ਜੀ, ਇਹ ਤਾਂ ਹੋ ਗਿਆ ਬਿਲਕੁਲ ਕਲੀਨ। ਆ ਦੇਖੋ, ਇਹ ਕਿੰਨਾ ਗੰਦਾ ਹੋ ਗਿਆ, ਇਹਦੇ ਉੱਤੇ ਆ ਗਏ ਸਾਰੇ ਲੂੰ ਜੇ। ਇਹਦਾ ਮੈਂ ਪੇਪਰ ਜਿਹਾ ਉਤਾਰ ਦਿੰਨੀ ਆਂਗੀ। ਇਹ ਐਵੇਂ ਕਰਕੇ ਲਹਿ ਜਾਂਦਾ ਹੈਗਾ, ਜਿਹੜਾ ਗੰਦਾ ਪੇਪਰ ਹੁੰਦਾ ਹੈਗਾ। ਪਰ ਇਹ ਮੈਂ ਹਾਲੇ ਨਹੀਂ ਉਤਾਰਦੀ, ਕਿਉਂਕਿ ਜਦੋਂ ਨਵਾਂ ਯੂਜ਼ ਕਰਾਂਗੀ ਨਹੀਂ ਇਹਦੇ ਉੱਤੇ ਫਿਰ ਆ ਜਿਹੜਾ ਸਾਫ਼ ਪਲੇਨ ਪੇਪਰ ਜਿਹੜਾ ਆ ਵਿੱਚੋਂ ਬਿਲਕੁਲ ਪਲੇਨ ਨਿਕਲਿਆ, ਨਹੀਂ ਜਦੋਂ ਇਹਨੂੰ ਰੱਖੂੰਗੀ ਇਹਦੇ ਉੱਤੇ ਕੁਛ ਨਾ ਕੁਛ ਚਿਪਕ ਜੂਗਾ। ਬਸ ਜਦੋਂ ਮੈਂ ਇਹਨੂੰ ਯੂਜ਼ ਕਰਨਾ, ਇੱਥੋਂ ਹੀ ਸਾਰਾ ਇਹ ਉਤਾਰ ਦੂੰਗੀ। ਮੈਂ ਤਾਂ ਚਲੀ ਗਈ ਸੀਗੀ ਕੰਮ ਤੇ, ਮਗਰੋਂ ਮਨਪ੍ਰੀਤ ਹੋਰਾਂ ਨੇ ਬਣਾਈ ਸੀਗੀ Maggi ਦੁੱਧ ਵਾਲੀ। ਮੈਂ ਤੁਹਾਨੂੰ ਦਿਖਾਉਣੀ ਅੱਗੇ ਉਹਨਾਂ ਨੇ ਕਿਵੇਂ ਕਿਵੇਂ ਬਣਾਈ, ਕੀ ਕੀ ਇਨਗਰੀਡੀਐਂਟਸ ਪਾਏ ਨੇਗੇ।
ਮੇਰਾ ਪੁੱਤ, ਮੈਨੂੰ ਭੁੱਖ ਵੀ ਲੱਗ ਰਹੀ ਆ। ਉਧਰ ਵਿਚਾਰੇ ਚੁੰਗਣੀ ਬੁਲਾ ਰਿਹਾ ਮੇਰੇ ਪੁੱਤ ਨੂੰ। ਕਿਉਂ ਪਵਿੱਤਰ? ਥੋੜਾ ਰਹਿ ਗਿਆ ਪੁੱਤ, ਖਿੱਚ ਕੇ। ਉਧਰ ਆਪਣਾ ਤੜਕਾ ਵੀ ਚੱਲ ਰਿਹਾ। ਲੋ ਜੀ, ਤੜਕਾ ਲੱਗ ਰਿਹਾ ਆਪਣਾ। ਲੋ ਜੀ, ਪਨੀਰ ਪਾਤਾ ਆਪਾਂ ਨੇ ਮੈਸ਼ ਕਰਕੇ, ਹੱਥ ਨਾਲ ਹੀ ਮੈਸ਼ ਕਰਤਾ, ਬਣ ਗਈ ਆ। ਗੈਸ ਕਰਤਾ ਆਪਾਂ ਨੇ ਬੰਦ ਹੁਣ ਬਸ। ਇਹ ਵੀ ਰੈਡੀ ਬਾਈਆਂ ਵਾਸਤੇ ਪਲੇਟ ਨੇ। ਔਰ ਜੋ ਬਾਈ ਲਿਆ ਪੈਪਸੀ।
Pepsi, Pepsi, Pepsi.
ਕਹਿੰਦਾ ਪੈਪਸੀ ਪੀਣਾ, ਕਹਿੰਦਾ ਨੀਡਾ ਕਹਿੰਦਾ।